ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਕਰਿਓ ਮਨਜ਼ੂਰ ਨਾ ਸੇਵਕਾਂ ਦੀ ਸੇਵਾ, ਕਰਿਓ ਮਨਜ਼ੂਰ ਨਾ ਸੇਵਕਾਂ ਦੀ ਸੇਵਾ,
ਸੇਵਕਾਂ ਦੀ ਸੇਵਾ, ਸੇਵਕਾਂ ਦੀ ਸੇਵਾ,
ਸੇਵਕਾਂ ਦੀ ਸੇਵਾ, ਸੇਵਕਾਂ ਦੀ ਸੇਵਾ,
ਸੇਵਕਾਂ ਦੀ ਸੇਵਾ, ਸੇਵਕਾਂ ਦੀ ਸੇਵਾ।
ਕਰਿਓ ਮਨਜ਼ੂਰ ਨਾ ਸੇਵਕਾਂ ਦੀ ਸੇਵਾ, ਕਰਿਓ ਮਨਜ਼ੂਰ ਨਾ ਸੇਵਕਾਂ ਦੀ ਸੇਵਾ, ਕਰਿਓ ਮਨਜ਼ੂਰ। ਭੁਗਤ ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ। ਮੁਕਤ ਭੁਗਤ ਜੁਗਤ ਤੇਰੀ ਸੇਵਾ, ਮੁਕਤ ਭੁਗਤ ਜੁਗਤ ਤੇਰੀ ਸੇਵਾ, ਜਿਸ ਤੋਂ ਆਪ ਕਰਾਏ।
ਮੁਕਤ ਭੁਗਤ ਜੁਗਤ ਤੇਰੀ ਸੇਵਾ, ਜਿਸ ਤੋਂ ਆਪ ਕਰਾਏ।
ਕਹਾ ਬੈਕੁੰਠ ਜੈ ਕੀਰਤਨ ਤੇਰਾ, ਤੂੰ ਆਪੇ ਸ਼ਰਧਾ ਲਾਏ।
ਕਹਾ ਬੈਕੁੰਠ ਤੇਰੇ ਕੀਰਤਨ ਵੀ
ਆਪੇ ਸ਼ਰਧਾ ਲਾਏ, ਤੂੰ ਆਪੇ ਸ਼ਰਧਾ ਲਾਏ, ਤੂੰ ਆਪੇ ਸ਼ਰਧਾ ਲਾਏ,
ਤੂੰ ਆਪੇ ਸ਼ਰਧਾ ਲਾਏ, ਤੂੰ ਆਪੇ ਸ਼ਰਧਾ ਲਾਏ।
ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ, ਮੁਕਤ ਜੁਗਤ ਭੁਗਤ ਤੇਰੀ ਸੇਵਾ,
ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ,
ਮੁਕਤ ਜੁਗਤ ਜੁਗਤ ਤੇਰੀ ਸੇਵਾ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ,
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।
ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਸੇਵਾ, ਮੁਕਤ ਭੁਗਤ ਜੁਗਤ ਤੇਰੀ ਸੇਵਾ,
ਤੇਰੀ ਸੇਵਾ।
ਜੀਵਾ ਸਾਰੰਗ ਪਾਨੇ। ਜਪ ਜਪ ਜੀਵਾ ਸਾਰੰਗ ਪਾਨੇ। ਜਪ ਜਪ ਜੀਵਾ ਸਾਰੰਗ ਪਾਨੇ। ਜਪ ਜਪ ਜੀਵਾ ਸਾਰੰਗ ਪਾਨੇ। ਮਿਟਿਆ ਅੰਧੇਰਾ ਚੰਦ ਚੜਿਆ, ਮਿਟਿਆ ਅੰਧੇਰਾ ਚੰਦ ਚੜਿਆ।
ਮਿਟਿਆ ਅੰਧੇਰਾ ਚੰਦ ਚੜਿਆ, ਮਿਟਿਆ ਅੰਧੇਰਾ ਚੰਦ ਚੜਿਆ। ਗੁਰ ਪ੍ਰਸਾਦ ਸਹਿਜ ਘਰ ਪਾਇਆ। ਗੁਰ ਪ੍ਰਸਾਦ ਸਹਿਜ ਘਰ ਪਾਇਆ। ਮਿਟਿਆ ਅੰਧੇਰਾ ਚੰਦ ਚੜਿਆ, ਮਿਟਿਆ ਅੰਧੇਰਾ ਚੰਦ ਚੜਿਆ। ਮਿਟਿਆ ਅੰਧੇਰਾ ਚੰਦ ਚੜਿਆ, ਮਿਟਿਆ ਅੰਧੇਰਾ ਚੰਦ ਚੜਿਆ। ਚੰਦ ਚੜਿਆ, ਮਿਟਿਆ ਅੰਧੇਰਾ ਚੰਦ ਚੜਿਆ, ਮਿਟਿਆ ਅੰਧੇਰਾ ਚੰਦ ਚੜਿਆ। ਮਿਟਿਆ ਅੰਧੇਰਾ ਚੰਦ ਚੜਿਆ, ਮਿਟਿਆ ਅੰਧੇਰਾ ਚੰਦ ਚੜਿਆ। ਕਰਨ ਕਰਾਮਨ ਸ਼ਰਨ ਪਰਿਆ। ਕਰਨ ਕਰਾਮਨ ਸ਼ਰਨ ਪਰਿਆ। ਗੁਰ ਪ੍ਰਸਾਦ ਸਹਿਜ ਘਰ ਪਾਇਆ। ਮਿਟਿਆ ਅੰਧੇਰਾ ਚੰਦ ਚੜਿਆ।
ਲਾਲ ਜਵੇਹਰ ਭਰੇ ਭੰਡਾਰ। ਲਾਲ ਜਵੇਹਰ ਭਰੇ ਭੰਡਾਰ। ਤੋਟ ਨ ਆਵੇ ਜਪ ਨਿਰੰਕਾਰ। ਮੇਰਾ ਚੰਦ ਚੜਿਆ, ਮਿਟਿਆ ਅੰਧੇਰਾ ਚੰਦ ਚੜਿਆ, ਮਿਟਿਆ ਅੰਧੇਰਾ ਚੰਦ ਚੜਿਆ। ਮਿਟਿਆ ਅੰਧੇਰਾ ਚੰਦ ਚੜਿਆ, ਮਿਟਿਆ ਅੰਧੇਰਾ ਚੰਦ ਚੜਿਆ। ਮਿਟਿਆ ਅੰਧੇਰਾ ਚੰਦ ਚੜਿਆ, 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 ਮਿਟਿਆ ਅੰਧੇਰਾ ਚੰਦ ਚੜਿਆ। ਵਾਹਿਗੁਰੂ ਜੀ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਸਾਧ ਸੰਗਤ, ਸਤਿਗੁਰਾਂ ਦੀ ਅਪਾਰ ਕਿਰਪਾ ਬਖਸ਼ਿਸ਼ ਮਹਿਰਾਮਤ ਹੋ ਰਹੀ ਹੈ। ਸਮੂਹ ਸੰਗਤ ਵੱਲੋਂ, ਇਸ ਮਹੱਲੇ ਦੇ ਵੱਲੋਂ ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਜਾ ਰਹੀਆਂ। ਗੁਰੂ ਪਾਤਸ਼ਾਹ ਮਹਾਰਾਜ ਜੀਆਂ ਦੀ ਉਸਤਤੀ ਉਚਾਰਨ ਹੋ ਰਹੀ। ਪਾਵਨ ਸ਼ਬਦ ਆਪ ਜੀ ਨੇ ਸਰਵਣ ਕੀਤਾ ਹੈ। ਗਰੀਬ ਨਿਵਾਜ ਪਾਤਸ਼ਾਹ ਫਰਮਾਨ ਕਰਦੇ ਨੇ ਆਸਾ ਰਾਗ ਦੇ ਵਿੱਚ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਰਹਾਉ ਦੀ ਪੰਕਤੀ, ਕਰਨ ਕਰਾਵਨ ਸ਼ਰਨ ਪਰਿਆ, ਗੁਰ ਪ੍ਰਸਾਦ ਸਹਿਜ ਘਰ ਪਾਇਆ, ਮਿਟਿਆ ਅੰਧੇਰਾ ਚੰਦ ਚੜਿਆ। ਰਹਾਉ ਦੀ ਪੰਕਤੀ ਵਿੱਚ ਫਰਮਾਨ ਕਰਦੇ ਨੇ ਗੁਰਦੇਵ, ਕਰਨ ਕਰਾਵਨ ਸ਼ਰਨ ਪਰਿਆ, ਕਰਨ ਕਰਾਵਨ ਹਾਰ ਪ੍ਰਭ ਸੁਆਮੀ। ਪ੍ਰਭੂ ਦੀ ਸ਼ਰਨ ਦੇ ਵਿੱਚ ਜਦੋਂ ਅਸੀਂ ਆ ਜਾਂਦੇ ਤੇ ਫਿਰ ਮਹਾਰਾਜ ਫਰਮਾਨ ਕਰਦੇ ਨੇ ਗੁਰ ਪ੍ਰਸਾਦ, ਜਦੋਂ ਗੁਰੂ ਦੀ ਕਿਰਪਾ ਵਰਸਦੀ ਹੈ ਗੁਰੂ ਗੁਰ ਪ੍ਰਸਾਦ, ਗੁਰ ਗੁਰੂ ਦੀ ਕਿਰਪਾ। ਪ੍ਰਸਾਦ ਦਾ ਅਰਥ ਇੱਥੇ ਬਣਦਾ ਹੈ ਕਿਰਪਾ, ਮਾਲਕ ਦੀ ਰਹਿਮਤ। ਗੁਰ ਪ੍ਰਸਾਦ ਸਹਿਜ ਘਰ ਪਾਇਆ, ਸਹਿਜ ਅਵਸਥਾ ਪ੍ਰਾਪਤ ਹੁੰਦੀ ਹੈ, ਸਹਿਜ ਘਰ ਦੀ ਪ੍ਰਾਪਤੀ ਹੁੰਦੀ ਹੈ। ਇੱਕ ਸਾਡੇ ਦੁਨਿਆਵੀ ਘਰ ਹੁੰਦੇ, ਇਹ ਵੀ ਜ਼ਰੂਰੀ ਨੇ, ਪਰ ਜਿੱਥੇ ਅਸੀਂ ਜਾਣਾ ਹੈ, ਜਿੱਥੇ ਅਸੀਂ ਰਹਿਣਾ ਹੈ, ਸਹਿਜ ਘਰ ਦੇ ਵਿੱਚ ਰਹਿਣਾ ਹੁੰਦਾ ਹੈ। ਸਹਿਜ ਘਰ ਪਾਇਆ, ਜਿਨ੍ਹਾਂ ਨੇ ਸਹਿਜ ਘਰ ਦੀ ਪ੍ਰਾਪਤੀ ਕਰ ਲਈ ਹੁੰਦੀ ਹੈ, ਉਹਨਾਂ ਦਾ ਅੰਧੇਰਾ ਗਾਇਬ ਹੋ ਜਾਂਦਾ ਹੈ, ਖਤਮ ਹੋ ਜਾਂਦਾ ਹੈ। ਆਖੋ ਸਤਨਾਮ।
ਵਾਹਿਗੁਰੂ।
ਅੰਧੇਰਾ ਦਾ ਉਹਨਾਂ ਦਾ ਹੀ ਗਾਇਬ ਹੋਏਗਾ, ਖਤਮ ਹੋਵੇਗਾ। ਵੈਸੇ ਮਾਲਕ ਨੇ ਆਪਾਂ ਪਿਛਲੇ ਦਿਨੇ ਵੀ ਵਿਚਾਰ ਕੀਤੀ ਸੀ, ਦਿਵਸ ਰਾਤ ਦੋਏ ਦਾਈ ਦਾਇਆ ਖੇਲੈ ਸਗਲ ਜਗਤ। ਸੰਗਤ ਜੀ, ਦਾਈ ਰਾਤ ਨੂੰ ਕਿਹਾ, ਦਾਇਆ ਦਿਨ ਨੂੰ ਆਖਿਆ ਹੈ। ਦਿਨ ਦੇ ਅਸੀਂ ਖੇਡਦੇ ਹਾਂ ਤੇ ਸਾਧ ਸੰਗਤ ਜੀ ਕੰਮਕਾਰ ਕਰਦੇ ਹਾਂ, ਰਾਤ ਨੂੰ ਸੌ ਜਾਂਦੇ ਹਾਂ ਤੇ ਸਰੀਰ ਰਸ਼ਟ ਪੁਸ਼ਟ ਹੋ ਜਾਂਦਾ ਹੈ। ਤੇ ਸਾਧ ਸੰਗਤ ਜੀ, ਜੇ ਅਸੀਂ ਆਰਾਮ ਨਾ ਕਰੀਏ ਫਿਰ ਕੀ ਹੋਏਗਾ? ਪਿਛਲੇ ਦਿਨਾਂ ਦੇ ਵਿੱਚ ਸੁਣਨ ਵਿੱਚ ਆਇਆ, ਜਿਵੇਂ ਆਪਾਂ ਵੇਖਦੇ ਵੀ ਹਾਂ ਇੰਟਰਨੈਟ ਦਾ ਜ਼ਮਾਨਾ ਹੈ, ਕਹਿੰਦੇ ਇੱਕ ਦੇਸ਼ ਹੈ ਉੱਥੇ ਰਾਤ ਹੁੰਦੀ ਨਹੀਂ, ਤੇ ਫਿਰ ਆਰਾਮ ਤਾਂ ਕਰਦੇ ਹੀ ਹੋਣਗੇ ਲੋਕ। ਪਰ ਸਾਧ ਸੰਗਤ ਜੀ, ਜੇ ਆਰਾਮ ਨਾ ਕਰੀਏ ਤੇ ਸਰੀਰ ਕੰਮ ਨਹੀਂ ਕਰੇਗਾ। ਮਹਾਰਾਜ ਫਰਮਾਨ ਕਰਦੇ ਨੇ, ਗੁਰ ਪ੍ਰਸਾਦ ਸਹਿਜ ਘਰ ਪਾਇਆ, ਮਿਟਿਆ ਅੰਧੇਰਾ ਚੰਦ ਚੜਿਆ। ਉਹਨਾਂ ਦੀ ਜ਼ਿੰਦਗੀ ਵਿੱਚ ਚੰਦਰਮਾ ਜਗਮਗ ਹੀ ਕਰਦਾ ਹੈ, ਜਗਦਾ ਹੀ ਰਹਿੰਦਾ ਹੈ। ਜ਼ਿੰਦਗੀ ਦੇ ਵਿੱਚ ਹਨੇਰਾ ਨਹੀਂ ਹੁੰਦਾ ਕਦੇ, ਕਿਉਂਕਿ ਸਤਿਗੁਰਾਂ ਦੀ ਓਟ ਤੇ ਆਸਰਾ ਲੈ ਕੇ ਜਦੋਂ ਤੁਰ ਪੈਂਦਾ ਜੀਵ, ਫਿਰ ਚੰਦ ਚੜਿਆ ਹੀ ਰਹਿੰਦਾ, ਭਾਵ ਕਿ ਚਾਨਣਾ ਹੋਇਆ ਰਹਿੰਦਾ ਉਹਨਾਂ ਦੀ ਜ਼ਿੰਦਗੀਆਂ ਦੇ ਵਿੱਚ, ਉਹਨਾਂ ਦੇ ਕਾਰੋਬਾਰਾਂ ਦੇ ਵਿੱਚ ਚਾਨਣਾ ਹੀ ਚਾਨਣਾ ਹੁੰਦਾ। ਉਹਨਾਂ ਨੂੰ ਹਨੇਰਾ ਖਤਮ ਨਹੀਂ ਕਰ ਸਕਦਾ, ਹਨੇਰਾ ਉਹਨਾਂ ਨੂੰ ਪਰੇਸ਼ਾਨ ਨਹੀਂ ਕਰ ਸਕਦਾ। ਸਤਿਗੁਰੂ ਫਰਮਾਨ ਕਰਦੇ, ਸਾਧੂ ਸੰਗ ਸਿਖਾਇਓ ਨਾਮ। ਇਹ ਮਿਲਦਾ ਕਿਵੇਂ ਹੈ? ਪਰਮਾਤਮਾ ਵਾਹਿਗੁਰੂ ਦਾ ਨਾਮ ਸਾਧੂ ਜਨਾਂ ਦੀ ਸੰਗਤ ਕਰਕੇ। ਆਖੋ ਸਤਨਾਮ।
ਵਾਹਿਗੁਰੂ।
ਜਿਨ੍ਹਾਂ ਨੇ ਮਨ ਨੂੰ ਸਾਧ ਲਿਆ ਉਹਨਾਂ ਨੂੰ ਸਾਧੂ ਆਖਿਆ ਗਿਆ। ਜਿਨ੍ਹਾਂ ਨੇ ਸਾਧ ਲਿਆ ਆਪਣੇ ਮਨ ਨੂੰ, ਫਿਰ ਉਹ ਸਿੱਖਿਆ ਦਿੰਦੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਸਾਧੂ ਭਗਤ ਸਾਹਿਬਾਨ, ਜਿਵੇਂ ਕਿ ਮਹਿਮਾ ਬਿਆਨ ਕੀਤੀ ਗਈ ਹੈ ਸੁਖਮਨੀ ਸਾਹਿਬ ਜੀ ਦੀ ਬਾਣੀ ਦੇ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਦੇ ਵੱਲੋਂ, ਆਪਾਂ ਪੜ੍ਹਦੇ ਸੁਣਦੇ ਹਾਂ। ਸਾਡੀਆਂ ਸਤਿਕਾਰਯੋਗ ਭੈਣਾਂ, ਸੁਖਮਨੀ ਸਾਹਿਬ ਸੁਸਾਇਟੀ ਬਣੀ ਹੋਈ ਹੈ ਦਸ਼ਮੇਸ਼ ਦਰਬਾਰ ਵਿੱਚ, ਤੇ ਇਹ ਭੈਣਾਂ ਸਾਧ ਸੰਗਤ ਜੀ ਹਫ਼ਤਾ ਵਾਰੀ, ਕਈ ਵਾਰੀ ਦੋ ਵਾਰੀ ਵੀ ਸੁਖਮਨੀ ਸਾਹਿਬ ਜੀ ਦਾ ਜਾਪ ਕਰਦੀਆਂ, ਸੁਣਦੀਆਂ, ਪੜ੍ਹਦੀਆਂ ਨੇ। ਸਾਧੂ ਦੀ ਕਿੰਨੀ ਮਹਿਮਾ ਬਿਆਨ ਕੀਤੀ ਗਈ ਹੈ, ਕਹਿਣ ਤੋਂ ਪਰੇ ਦੀ ਗੱਲ ਹੈ ਇਹ। ਸਾਧੂ ਸੰਗ ਸਿਖਾਇਓ ਨਾਮ, ਸਰਬ ਮਨੋਰਥ ਪੂਰਨ ਕਾਮ। ਜਿਨ੍ਹਾਂ ਨੇ ਆਪਣੇ ਮਨ ਨੂੰ ਸਾਧ ਲਿਆ, ਸਿੱਖਿਆ ਲੈ ਲਈ, ਨਾਮ ਜਪ ਲਿਆ, ਜਿਹੜੇ ਜਪਦੇ ਨੇ, ਸਿਮਰਨ ਕਰਦੇ, ਇਬਾਦਤਾਂ ਕਰਦੇ, ਉਹਨਾਂ ਦੇ ਮਨੋਰਥ ਕਦੇ ਵੀ ਸਾਧ ਸੰਗਤ ਜੀ ਰਹਿੰਦੇ ਨਹੀਂ, ਪੂਰਨ ਹੁੰਦੇ। ਸਰਬ ਮਨੋਰਥ ਪੂਰਨ ਕਾਮ, ਪੂਰਨ ਕਾਮ, ਪੂਰਨ। ਬੁਝ ਗਈ ਤ੍ਰਿਸ਼ਨਾ ਹਰ ਜਸ ਹੈ ਅਘਾਨੇ। ਉਹਨਾਂ ਦੀ ਤ੍ਰਿਸ਼ਨਾਵਾਂ ਜਿਹੜੀਆਂ ਨੇ ਉਹ ਬੁਝ ਜਾਂਦੀਆਂ, ਖਤਮ ਹੋ ਜਾਂਦੀਆਂ। ਵੈਸੇ ਪਾਤਸ਼ਾਹ ਫਰਮਾਨ ਕਰਦੇ, ਤ੍ਰਿਸ਼ਨਾ ਬਿਰਲੇ ਹੀ ਕੀ ਬੁੱਝੀ ਹੈ, ਕੋਟ ਜੋਰੇ ਲੱਖ ਕਰੋਰੇ ਪਰੈ ਪਰੈ ਹੀ ਕਉ ਲੁਝੀ ਹੈ। ਸਰਬ ਮਨੋਰਥ ਪੂਰਨ ਕਾਮ, ਬੁੱਝ ਗਈ ਤ੍ਰਿਸ਼ਨਾ ਹਰ ਜਸ ਹੈ ਅਘਾਨੇ। ਕਿੰਨਾ ਦੀ ਤ੍ਰਿਸ਼ਨਾ ਬੁਝਦੀ ਹੈ? ਜਿਹੜੇ ਹਰੀ ਦਾ ਜਸ ਗਾਇਨ ਕਰਦੇ ਨੇ, ਜਿਵੇਂ ਆਪਾਂ ਕਰ ਰਹੇ, ਆਖੋ ਸਤਨਾਮ
ਵਾਹਿਗੁਰੂ ਜੀ।
ਹਰੀ ਪ੍ਰਮਾਤਮਾ ਦੀ ਕੀਰਤੀ ਕਰਦੇ ਜਿਹੜੇ, ਕੀਰਤ ਪ੍ਰਭ ਕੀ ਗਾਓ ਮੇਰੀ ਰਸਨਾ, ਅਨਕ ਬਾਰ ਕਰ ਬੰਦਨ ਸੰਤਨ, ਊਹਾ ਚਰਨ ਗੋਬਿੰਦ ਜੀ ਕੇ ਬਸਨਾ। ਬੁੱਝ ਗਈ ਤ੍ਰਿਸ਼ਨਾ ਹਰ ਜਸ ਹੈ ਅਘਾਨੇ, ਜਪ ਜਪ ਜੀਵਾ ਸਾਰੰਗ ਪਾਨੇ। ਜਿੰਦਾ ਹੀ ਤਾਂ ਰਹਿ ਸਕਦਾ ਉਹ ਜੀਵ ਜੇ ਹਰੀ ਦਾ ਨਾਮ ਜਪਦਾ ਹੈ। ਜਿਵੇਂ ਪਾਣੀ ਤੋਂ ਬਗੈਰ ਜਿੰਦਾ ਨਹੀਂ ਨਾ ਰਹਿ ਸਕਦਾ ਜੀਵ, ਤੇ ਇਸੇ ਤਰ੍ਹਾਂ ਜਿਹੜਾ ਜਿਹਨੂੰ ਲਿਵ ਲੱਗ ਗਈ ਨਾ, ਜਿਨ੍ਹਾਂ ਨੂੰ ਜਿਨ੍ਹਾਂ ਨੂੰ ਲਿਵ ਲੱਗ ਗਈ ਵਾਹਿਗੁਰੂ ਦੀ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਦਰ ਦੀ, ਉਹ ਰਹਿ ਨਹੀਂ ਸਕਦੇ। ਉਹ ਅੰਮ੍ਰਿਤ ਵੇਲਾ ਸੰਭਾਲ ਲੈਂਦੇ ਹਨ। ਜਪ ਜਪ ਜੀਵਾਂ ਸਾਰੰਗ ਪਾਨੇ, ਉਹ ਜਪਦੇ ਹੀ ਰਹਿੰਦੇ ਹਨ। ਇਹ ਨਾ ਜਪਣ ਤੇ ਜਿਵੇਂ ਪਾਣੀ ਨਹੀਂ ਮਿਲਦਾ ਤੇ ਬੰਦੇ ਦੀ ਮੌਤ ਹੋਣ ਲੱਗਦੀ ਹੈ, ਨਾ ਮਿਲੇ ਕਿਤੇ ਗਲਾ ਸੁੱਕਣ ਲੱਗ ਪੈਂਦਾ। ਇਸੇ ਤਰ੍ਹਾਂ ਹੀ ਜਿਹੜੀਆਂ ਨਾਮ ਜਪਣ ਵਾਲੀਆਂ ਰੂਹਾਂ ਹੁੰਦੀਆਂ ਨੇ, ਉਹ ਵਾਹਿਗੁਰੂ ਦੇ ਨਾਮ ਤੋਂ ਬਗੈਰ ਜਿੰਦਾ ਨਹੀਂ ਰਹਿ ਸਕਦੀਆਂ। ਕਰਨ ਕਰਾਵਨ ਸ਼ਰਨ ਪਰਿਆ, ਗੁਰ ਪ੍ਰਸਾਦ ਸਹਿਜ ਘਰ ਪਾਇਆ, ਮਿਟਿਆ ਅੰਧੇਰਾ ਚੰਦ ਚੜਿਆ।